ਦੇਖੋ ਜੀ, ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਅੰਮ੍ਰਿਤ ਵੇਲਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਿਫਤ ਸਲਾਹ ਦਾ ਵੇਲਾ ਹੈ ਅਤੇ ਅੰਮ੍ਰਿਤ ਵੇਲਾ ਬੜਾ ਹੀ ਪਾਵਰਫੁਲ, ਬੜਾ ਹੀ ਤਾਕਤਵਰ ਵੇਲਾ ਹੈ। ਚੌਵੀ ਘੰਟਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਊਰਜਾ, ਐਨਰਜੀ ਇਸ ਵੇਲੇ ਦੇ ਵਿੱਚ ਹੁੰਦੀ ਆ, ਕਿਉਂਕਿ ਇਸ ਵੇਲੇ ਦੇ ਵਿੱਚ ਪਤਾ ਨਹੀਂ ਕਿੰਨੀਆਂ ਰੱਬੀ ਰੂਹਾਂ ਉੱਠ ਕੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰ ਰਹੀਆਂ ਹੁੰਦੀਆਂ ਨੇ, ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਆਪਣਾ ਕਨੈਕਸ਼ਨ ਕਨੈਕਟ ਕਰਨ ਦੀ ਕੋਸ਼ਿਸ਼ ਕਰ ਰਹੀਆਂ ਹੁੰਦੀਆਂ ਨੇ। ਇਹ ਵੇਲਾ ਬੜਾ ਹੀ ਸ਼ਾਂਤ ਹੁੰਦਾ ਹੈ। ਇਸ ਵੇਲੇ ਦੇ ਵਿੱਚ ਕੋਈ ਵੀ ਸ਼ੋਰ ਸ਼ਰਾਬਾ ਨਹੀਂ ਹੁੰਦਾ, ਕਿਉਂਕਿ ਬਹੁਤੇ ਲੋਕ ਇਸ ਵੇਲੇ ਦੇ ਵਿੱਚ ਸੁੱਤੇ ਹੁੰਦੇ ਨੇ। ਮਹਾਂਪੁਰਖ ਜੀ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਦੇ ਵਿੱਚ ਉਹੀ ਉੱਠਦੇ ਨੇ ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਆਪ ਪਿਆਰ ਕਰਦੇ ਨੇ। ਇੱਕ ਇੱਕ ਤਾਂ ਇਹ ਹੈ ਨਾ ਕਿ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਬੜਾ ਪਿਆਰ ਕਰਦੇ ਹਾਂ। ਮਹਾਂਪੁਰਖ ਜੀ ਕਹਿੰਦੇ ਅੰਮ੍ਰਿਤ ਵੇਲੇ ਉਹ ਉੱਠਦੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਅਕਾਲ ਪੁਰਖ ਜੀ ਪਿਆਰ ਕਰਦੇ ਨੇ। ਜਿੰਨੀ ਕਾਹਲ ਸਾਨੂੰ ਹੁੰਦੀ ਹੈ ਨਾ ਕਿ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਮਿਲੀਏ, ਉਹਨਾਂ ਦੇ ਨਾਲ ਗੱਲਾਂ ਕਰੀਏ, ਉਹਨਾਂ ਦਾ ਗਿਆਨ ਹਾਸਲ ਕਰੀਏ, ਕਹਿੰਦੇ ਜਿਨ੍ਹਾਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਪਿਆਰ ਕਰਦੇ ਨੇ, ਸਾਡੇ ਨਾਲੋਂ ਜ਼ਿਆਦਾ ਕਾਹਲ ਉਹਨਾਂ ਨੂੰ ਹੁੰਦੀ ਆ ਕਿ ਮੈਂ ਆਪਣੇ ਇਸ ਪਿਆਰੇ ਨੂੰ ਉਠਾਵਾਂ, ਇਹਦੇ ਨਾਲ ਗੱਲਾਂ ਕਰਾਂ। ਇਹ ਮਹਾਂਪੁਰਖਾਂ ਦੇ ਬਚਨ ਨੇ। ਤਾਂ ਇਸ ਕਰਕੇ ਜੇ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਹਾਂ ਤਾਂ ਸਾਡੇ ਵੱਡੇ ਭਾਗ ਨੇ। ਜੇਕਰ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠ ਰਹੇ ਤਾਂ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰਨੀ ਆ। ਅਤੇ ਜੇ ਅੰਮ੍ਰਿਤ ਵੇਲੇ ਉੱਠ ਰਹੇ ਆ ਨਾ, ਤਾਂ ਇਹ ਨਹੀਂ ਆ ਵੀ ਅੰਮ੍ਰਿਤ ਵੇਲੇ ਉੱਠੇ ਤਾਂ ਆਪਾਂ ਜਲਦੀ ਨਾਲ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੱਤੇ। ਇਸ ਵੇਲੇ ਨੂੰ ਸੰਭਾਲਣਾ ਵੀ ਆ। ਅੰਮ੍ਰਿਤ ਵੇਲੇ ਉੱਠ ਕੇ ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾਇਆ, ਮੈਨੂੰ ਉੱਦਮ ਬਖਸ਼ਿਆ, ਤਾਕਤ ਬਖਸ਼ੀ ਕਿ ਮੈਂ ਇਸ ਵੇਲੇ ਦੇ ਵਿੱਚ ਉੱਠ ਪਾਈ ਜਾਂ ਉੱਠ ਪਾਇਆ। ਕਿਉਂਕਿ ਇਹ ਵੇਲਾ ਬਹੁਤ ਪਾਵਰਫੁੱਲ ਆ, ਬੜਾ ਕੀਮਤੀ ਵੇਲਾ ਹੈ ਅਤੇ ਇਸ ਵੇਲੇ ਦੇ ਵਿੱਚ ਉੱਠਦੇ ਵੀ ਉਹੀ ਨੇ ਜਿਨ੍ਹਾਂ ਦੇ ਉੱਤੇ ਮਾਲਕ ਦੀ ਕਿਰਪਾ ਹੁੰਦੀ ਆ। ਤੇ ਇਸ ਲਈ ਇਸ ਵੇਲੇ ਦੇ ਵਿੱਚ ਉੱਠਣ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ। ਫਿਰ ਉਸ ਤੋਂ ਬਾਅਦ ਇਸ ਸੋਹਣੇ ਤੰਦਰੁਸਤ ਸਰੀਰ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਤੰਦਰੁਸਤੀ ਬਖਸ਼ੀ ਆ, ਕਿਉਂਕਿ ਤੰਦਰੁਸਤ ਸਰੀਰ ਹੀ ਸਵੇਰੇ ਉੱਠਦਾ ਹੈ ਨਾ, ਨਹੀਂ ਤੇ ਬਹੁਤੇ ਐਸੇ ਸਰੀਰ ਨੇ ਜੋ ਚਾਹੁੰਦੇ ਆ ਕਿ ਅਸੀਂ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਯਾਦ ਵਿੱਚ ਬੈਠੀਏ, ਪਰ ਨਹੀਂ ਉੱਠਿਆ ਜਾਂਦਾ ਕਿਉਂਕਿ ਸਰੀਰ ਸਾਥ ਨਹੀਂ ਦਿੰਦਾ। ਤਾਂ ਜੇ ਸਰੀਰ ਦੀ ਤੰਦਰੁਸਤੀ ਹੈ ਨਾ, ਤਾਂ ਹੀ ਅਸੀਂ ਅੰਮ੍ਰਿਤ ਵੇਲੇ ਉੱਠ ਰਹੇ ਹਾਂ, ਤਾਂ ਹੀ ਅਸੀਂ ਬਾਕੀ ਦਿਨ ਦੇ ਕੰਮ ਧੰਦੇ ਕਰ ਰਹੇ ਹਾਂ। ਤੇ ਇਹ ਸੋਹਣੇ ਸਰੀਰ ਦੇ ਲਈ ਤਾਂ ਸਾਨੂੰ ਹਰ ਵੇਲੇ ਮਾਲਕ ਦੇ ਸ਼ੁਕਰਗੁਜ਼ਾਰ ਰਹਿਣਾ ਚਾਹੀਦਾ ਹੈ। ਉੱਠਦਿਆਂ ਸਾਰ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਜਦੋਂ ਵੀ ਕੁਝ ਖਾਂਦੇ ਪੀਂਦੇ ਹਾਂ ਉਦੋਂ ਵੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਸਤਿਗੁਰ ਸੱਚੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਜੀ ਦਾ ਸ਼ੁਕਰ ਆ ਕਿ ਤੁਸੀਂ ਇਹ ਸੋਹਣਾ ਸਰੀਰ ਬਖਸ਼ਿਆ ਹੈ ਇਸੇ ਕਰਕੇ ਹੀ ਮੈਂ ਕੋਈ ਵੀ ਚੀਜ਼ ਖਾ ਰਿਹਾ ਹਾਂ, ਪਚਾ ਰਿਹਾ ਹਾਂ, ਕਿਉਂਕਿ ਬਹੁਤੇ ਮਨੁੱਖ ਅਜਿਹੇ ਵੀ ਹੈ ਇਸ ਦੁਨੀਆ ਦੇ ਵਿੱਚ ਜਿਨ੍ਹਾਂ ਦੇ ਅੱਗੇ ਛੱਤੀ ਪ੍ਰਕਾਰ ਦੇ ਭੋਜਨ ਪਏ ਹੁੰਦੇ ਨੇ, ਪਰ ਆਪਣੇ ਸਰੀਰਕ ਦੁੱਖ ਰੋਗ ਕਰਕੇ ਉਸ ਸਵਾਦਿਸ਼ਟ ਭੋਜਨ ਨੂੰ ਖਾ ਨਹੀਂ ਸਕਦੇ। ਤਾਂ ਜੇ ਅਸੀਂ ਭੋਜਨ ਪ੍ਰਸ਼ਾਦਾ ਛਕ ਰਹੇ ਹਾਂ ਨਾ, ਇਹ ਵੀ ਵੱਡੀ ਕਿਰਪਾ ਹੈ। ਤਾਂ ਵਾਰ-ਵਾਰ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਬਹਾਨੇ ਬਣਾ ਬਣਾ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ। ਹਰ ਸਾਹ ਦੇ ਨਾਲ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਸਾਨੂੰ ਕਿਹਾ ਗਿਆ ਹੈ, ਕਿਉਂਕਿ ਹਰ ਸਾਹ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਆ ਰਿਹਾ ਹੈ। ਆ ਮੈਂ ਹੁਣ ਆਪ ਜੀ ਦੇ ਨਾਲ ਗੱਲ ਕਰ ਰਹੀ ਹਾਂ, ਇਸ ਤੋਂ ਅਗਲਾ ਸਾਹ ਆਉਣਾ ਹੈ ਕਿ ਨਹੀਂ ਇਹ ਮਾਲਕ ਦੀ ਮਰਜ਼ੀ ਆ। ਤਾਂ ਹਮੇਸ਼ਾ ਮਾਲਕ ਦੇ ਆਪਾਂ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ। ਜੋ ਵੀ ਆਪਾਂ ਕਰ ਰਹੇ ਹਾਂ ਨਾ, ਇਹ ਮਾਲਕ ਦੀ ਰਜ਼ਾ ਦੇ ਵਿੱਚ ਆ, ਮਾਲਕ ਦੇ ਹੁਕਮ ਦੇ ਅਨੁਸਾਰ ਆ। ਤਾਂ ਹਰ ਚੀਜ਼ ਦੇ ਲਈ, ਹਰ ਦਾਤ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ। ਜੋ ਸਾਡੇ ਘਰ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਵਾਹਿਗੁਰੂ ਜੀ ਨੇ ਬਖਸ਼ੀਆਂ ਨੇ, ਸੋਹਣਾ ਪਰਿਵਾਰ ਬਖਸ਼ਿਆ ਹੈ, ਧੀਆਂ ਪੁੱਤਰ ਬਖਸ਼ੇ ਨੇ, ਕਿੰਨੀਆਂ ਸਾਨੂੰ ਦਾਤਾਂ ਵਾਹਿਗੁਰੂ ਜੀ ਨੇ ਦਿੱਤੀਆਂ ਨੇ, ਜਿਹੜੀਆਂ ਦਾਤਾਂ ਨੂੰ ਕਈ ਲੋਕ ਤਰਸ ਰਹੇ ਨੇ। ਤਾਂ ਜੇਕਰ ਆਪਾਂ ਪਾਠ ਪੂਜਾ ਨਹੀਂ ਨਾ ਕਰਦੇ, ਪਾਠ ਪੂਜਾ ਕਰਨ ਦੇ ਲਈ ਸਮਾਂ ਨਹੀਂ ਆ, ਤਾਂ ਘੱਟੋ ਘੱਟ ਵਾਹਿਗੁਰੂ ਜੀ ਦਾ ਸ਼ੁਕਰਾਨਾ ਤਾਂ ਕਰ ਸਕਦੇ ਆ। ਤਾਂ ਇਹ ਸ਼ੁਕਰਾਨਾ ਜਦੋਂ ਆਪਾਂ ਸਵੇਰੇ ਉੱਠਦਿਆਂ ਸਾਰ ਕਰਦੇ ਆ, ਤਾਂ ਸਾਡਾ ਮਨ ਇੰਨਾ ਸੰਤੋਖੀ ਬਣ ਜਾਂਦਾ ਹੈ, ਇੰਨਾ ਸਬਰ ਦੇ ਵਿੱਚ ਆ ਜਾਂਦਾ ਹੈ ਅਤੇ ਇੰਨਾ ਮਜ਼ਬੂਤ ਹੁੰਦਾ, ਮਨ ਆਪਣੇ ਆਪ ਨੂੰ ਧਨਵਾਨ ਸਮਝਦਾ ਹੈ। ਮਨ ਦੇ ਅੰਦਰ ਇਹ ਹੁੰਦਾ ਕਿ ਮੈਂ ਤਾਂ ਦੁਨੀਆ ਦਾ ਸਭ ਤੋਂ ਖੁਸ਼ ਨਸੀਬ ਬੰਦਾ ਹਾਂ, ਮੈਂ ਤਾਂ ਦੁਨੀਆ ਦਾ ਸਭ ਤੋਂ ਅਮੀਰ ਬੰਦਾ ਹਾਂ, ਕਿਉਂਕਿ ਮੇਰੇ ਕੋਲ ਕਿੰਨਾ ਕੁਝ ਹੈ ਜੋ ਵਾਹਿਗੁਰੂ ਅਕਾਲ ਪੁਰਖ ਜੀ ਨੇ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਮੈਨੂੰ ਦਿੱਤਾ ਹੈ। ਇਸ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਬੇਹੱਦ ਜ਼ਰੂਰੀ ਆ। ਸ਼ੁਕਰਾਨਾ ਕਰਨਾ ਕੱਲ੍ਹ ਤੋਂ ਹੀ ਸ਼ੁਰੂ ਕਰ ਦਈਏ ਨਾ, ਤਾਂ ਕੁਝ ਹੀ ਦਿਨਾਂ ਦੇ ਵਿੱਚ ਸਾਡੇ ਅੰਦਰ ਬਦਲਾਵ ਆਉਣਾ ਸ਼ੁਰੂ ਹੋ ਜਾਣਾ ਹੈ। ਇਹ ਸਾਡੀ ਰੋਜ਼ ਦੀ ਖਿੱਝ ਖਿੱਝ ਜਿਹੜੀ ਹਰ ਵੇਲੇ ਆਪਣੀ ਕਿਸਮਤ ਨੂੰ ਕੋਸਦੇ ਰਹਿੰਦੇ ਆ ਕਿ ਵਾਹਿਗੁਰੂ ਜੀ ਨੇ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ, ਜਦੋਂ ਮਾਲਕ ਦਾ ਸ਼ੁਕਰਾਨਾ ਕਰਾਂਗੇ ਨਾ, ਤਾਂ ਫਿਰ ਪਤਾ ਲੱਗਣਾ ਵੀ ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਇਹੋ ਸਮਝਾਉਂਦੇ ਆ ਨਾ ਕਿ ਮਨੁੱਖਾ, ਤੂੰ ਇੱਕ ਚੀਜ਼ ਦੇ ਬਦਲੇ ਪਿਛਲੀਆਂ ਦਿੱਤੀਆਂ ਦਸ ਦਾਤਾਂ ਨੂੰ ਵੀ ਭੁੱਲ ਜਾਂਦਾ ਹੈ। ਤਾਂ ਜੇਕਰ ਤੂੰ ਇੰਨਾ ਹੀ ਬੇਸ਼ੁਕਰਾ ਹੈ, ਕਦੀ ਇਹ ਸੋਚ ਕੇ ਦੇਖ ਕਿ ਜੇ ਤੂੰ ਇੱਕ ਦੇ ਪਿੱਛੇ ਇੰਨੇ ਗਿਲੇ ਸ਼ਿਕਵੇ ਕਰ ਰਿਹਾ ਹੈ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਨਹੀਂ ਕਰ ਰਿਹਾ, ਤਾਂ ਜੇ ਤੂੰ ਗਿਲੇ ਸ਼ਿਕਵੇ ਹੀ ਕਰਨੇ ਆ ਤੇ ਜੇ ਮਾਲਕ ਜਿਹੜੀਆਂ ਦਿੱਤੀਆਂ ਨੇ ਉਹ ਵੀ ਲੈ ਲੇ, ਤਾਂ ਫਿਰ ਤੇਰਾ ਕੀ ਜ਼ੋਰ ਚੱਲੇਗਾ। ਕਹਿਣ ਦਾ ਭਾਵ ਇਹ ਆ ਕਿ ਸਾਨੂੰ ਹਰ ਵੇਲੇ ਵਾਹਿਗੁਰੂ ਜੀ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਚਾਹੀਦਾ ਹੈ ਅਤੇ ਇਹ ਕੰਮ ਆਪਾਂ ਸਵੇਰ ਤੋਂ ਹੀ ਸ਼ੁਰੂ ਕਰਨਾ ਹੈ। ਕਿਉਂਕਿ ਕਈ ਵੀਰ ਅਤੇ ਭੈਣਾਂ ਕੀ ਕਰਦੇ ਨੇ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਦੇ ਰੁਝੇਵੇਂ ਬਹੁਤ ਨੇ। ਆਪਾਂ ਮੰਨਦੇ ਹਾਂ ਕਿ ਕਈਆਂ ਦੀ ਜ਼ਿੰਦਗੀ ਬਿਲਕੁਲ ਉਲਝੀ ਪਈ ਆ, ਹਰ ਵੇਲੇ ਕੰਮ ਕੰਮ, ਬਹੁਤ ਜ਼ਿੰਮੇਵਾਰੀਆਂ ਨੇ ਉਹਨਾਂ ਦੇ ਸਿਰ ਦੇ ਉੱਤੇ। ਪਰ ਦੇਖੋ ਜੀ, ਜ਼ਿੰਮੇਵਾਰੀਆਂ ਇੱਕ ਸਾਈਡ ਤੇ, ਪਰ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਲੈਣਾ ਸਭ ਤੋਂ ਜ਼ਰੂਰੀ ਹੈ, ਕਿਉਂਕਿ ਜੇਕਰ ਆਪਾਂ ਵਾਹਿਗੁਰੂ ਜੀ ਦਾ ਨਾਮ ਚੇਤੇ ਰੱਖਾਂਗੇ ਨਾ, ਤਾਂ ਸਾਡੇ ਸਾਰੇ ਹੀ ਕੰਮ ਆਸਾਨ ਹੋ ਜਾਂਦੇ ਆ। ਜਿਵੇਂ ਹੁਣ ਮੰਨ ਲਓ ਆਪਾਂ ਸਵੇਰੇ ਉੱਠੇ, ਪਹਿਲਾਂ ਤਾਂ ਆਪਾਂ ਨੂੰ ਚਾਹੀਦਾ ਹੈ ਕਿ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਉੱਠੀਏ, ਭਾਵ ਕਿ ਸਵੇਰੇ ਤਿੰਨ ਤੋਂ ਲੈ ਕੇ ਛੇ ਦੇ ਵਿੱਚ ਵਿੱਚ ਅੰਮ੍ਰਿਤ ਵੇਲੇ ਦਾ ਸਮਾਂ ਹੈ। ਇਸ ਵੇਲੇ ਦੇ ਵਿੱਚ ਸਾਨੂੰ ਉੱਠ ਜਾਣਾ ਚਾਹੀਦਾ ਹੈ। ਪਰ ਬਾਏ ਪਰ ਕਿਸੇ ਵੀ ਮਜਬੂਰੀ ਕਰਕੇ, ਭਾਵੇਂ ਸਰੀਰ ਦਾ ਕੋਈ ਦੁੱਖ ਹੋ ਗਿਆ ਜਾਂ ਫਿਰ ਰਾਤ ਨੂੰ ਆਪਾਂ ਲੇਟ ਸੁੱਤੇ ਸੀ, ਲੇਟ ਆਪਣੇ ਕੰਮਕਾਰ ਤੋਂ ਆਏ, ਜੋ ਵੀ ਪਰੇਸ਼ਾਨੀ ਆ, ਜੋ ਵੀ ਮਜਬੂਰੀ ਆ, ਜਿਸ ਮਜਬੂਰੀ ਕਰਕੇ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਗਿਆ, ਤਾਂ ਪਹਿਲੀ ਗਲਤੀ ਤਾਂ ਸਾਡੀ ਇਹ ਹੋ ਗਈ ਕਿ ਆਪਾਂ ਅੰਮ੍ਰਿਤ ਵੇਲੇ ਨਹੀਂ ਉੱਠੇ। ਪਰ ਜੇਕਰ ਨਾਲ ਦੀ ਨਾਲ ਉੱਤੋਂ ਦੂਜੀ ਵੀ ਗਲਤੀ ਕਰ ਦਿੱਤੀ ਕਿ ਉੱਠਦਿਆਂ ਸਾਰ ਵੀ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਆਪਾਂ ਪਛਤਾਵਾ ਨਹੀਂ ਕੀਤਾ ਕਿ ਵਾਹਿਗੁਰੂ ਜੀ ਮੈਨੂੰ ਜਾਗ ਨਹੀਂ ਆਈ, ਮੈਂ ਆਪ ਜੀ ਦਾ ਨਾਮ ਨਹੀਂ ਜਪ ਸਕਿਆ। ਜੇ ਆਪਾਂ ਉਦੋਂ ਵੀ ਉੱਠਦਿਆਂ ਸਾਰ ਸਿੱਧੇ ਕੰਮਾਂ ਤੇ ਹੀ ਲੱਗ ਜਾਈਏ, ਤਾਂ ਫਿਰ ਸਾਡੇ ਤੋਂ ਵੱਡਾ ਬੇਸ਼ੁਕਰਾ ਕੌਣ ਹੋ ਸਕਦਾ ਹੈ? ਘੱਟੋ ਘੱਟ ਉੱਠ ਕੇ ਮਾਲਕ ਦੇ ਅੱਗੇ ਪਛਤਾਵਾ ਤਾਂ ਕਰ ਸਕਦੇ ਹਾਂ, ਮਾਫੀ ਤਾਂ ਮੰਗ ਸਕਦੇ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਮੇਰੇ ਤੋਂ ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਗਿਆ, ਆਪ ਜੀ ਕਿਰਪਾ ਕਰੋ, ਆਪ ਹੀ ਮੇਰੇ ਕੰਮਾਂ ਨੂੰ, ਮੇਰੇ ਕਾਰਜਾਂ ਨੂੰ ਆਸਾਨ ਬਣਾਓ ਤਾਂ ਜੋ ਮੈਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਆਪ ਜੀ ਦਾ ਨਾਮ ਜਪ ਸਕਾਂ। ਤਾਂ ਜੇਕਰ ਜਦੋਂ ਵੀ ਆਪਾਂ ਉੱਠਦੇ ਆ, ਜੇ ਛੇ ਵਜੇ ਤੱਕ ਨਹੀਂ ਉੱਠਿਆ ਗਿਆ, ਜੇ ਸੱਤ ਵਜੇ ਉੱਠੇ ਆ, ਅੱਠ ਵਜੇ ਉੱਠੇ ਆ, ਤਾਂ ਜ਼ਰੂਰੀ ਤਾਂ ਨਹੀਂ ਨਾ ਵੀ ਉੱਠਦਿਆਂ ਸਾਰ ਆਪਾਂ ਜਲਦੀ ਜਲਦੀ ਕੰਮਾਂ ਨੂੰ ਹੀ ਭੱਜ ਕੇ ਪੈ ਜਾਣਾ ਹੈ। ਜਿੱਥੇ ਕੰਮ ਇੰਨੇ ਲੇਟ ਹੋ ਗਏ ਨੇ, ਉੱਥੇ ਇੱਕ ਜਾਂ ਦੋ ਮਿੰਟ ਦੇ ਨਾਲ ਸਾਨੂੰ ਕੋਈ ਵੀ ਫਰਕ ਨਹੀਂ ਪੈਣਾ। ਪਰ ਜੇਕਰ ਆਪਾਂ ਇੱਕ ਮਿੰਟ ਆਪਣੇ ਬਿਸਤਰ ਦੇ ਉੱਪਰ ਬੈਠੇ ਬੈਠੇ ਮਾਲਕ ਦਾ ਸ਼ੁਕਰਾਨਾ ਕਰਦੇ ਆ ਨਾ, ਇਹ ਕੀਤੇ ਹੋਏ ਸ਼ੁਕਰਾਨੇ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਅਸਰ ਪੈਂਦਾ ਹੈ।